ਜਿਸ ਦੀ ਔਲਾਦ ਨਹੀਂ, ਉਹ ਕਹਿੰਦਾ ਇੱਕ ਪੁੱਤਰ ਹੋ ਜਾਏ, ਮੈਂ ਬੜਾ ਆਨੰਦਿਤ ਹੋਵਾਂਗਾ। ਪਰ ਜਿਨ੍ਹਾਂ ਦੇ ਚਾਰ ਚਾਰ ਨੇ, ਉਹਨਾਂ ਨੂੰ ਆਨੰਦ ਨਹੀਂ, ਤੈਨੂੰ ਖਾਕ ਆਨੰਦ ਮਿਲਣਾ? ਕਿਹੜੇ ਚੱਕਰਾਂ 'ਚ ਪਿਆ ਤੂੰ? ਖਿਆਲ ਹੈ ਉਸ ਦਾ। ਜਿੰਨੇ ਚਿਰ ਮਿਲਿਆ ਨਹੀਂ, ਉਨੇ ਚਿਰ ਤੱਕ ਸੁੱਖ ਦੀ ਕਲਪਨਾ ਜੁੜੀ ਹੋਈ ਹੈ। ਮਿਲ ਗਿਆ, ਸੁੱਖ ਨਹੀਂ, ਬਲਕਿ ਕਈ ਦਫਾ ਦੁੱਖ ਮਿਲਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ, ਦੁਆਰੇ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਮਾਨਸ ਜਨਮ ਅਕਾਰਤ ਖੋਵਤ, ਲਾਜ ਨਾ ਲੋਕ ਹਸਨ ਕੀ। ਨਾਨਕ ਹਰ ਜਸ ਕਿਉ ਨਹੀਂ ਗਾਵਤ, ਕੁਮਤ ਬਿਨਾਸੇ ਤਨ ਕੀ। ਕਿਹੜੇ ਚੱਕਰਾਂ 'ਚ ਪਿਆ? ਸੁੱਖ ਕਿਧਰੋਂ ਵੀ ਨਹੀਂ ਮਿਲੇਗਾ, ਤੇਰੀ ਲੋੜਾਂ ਦੀ ਪੂਰਤੀ ਹੋ ਸਕਦੀ ਹੈ। ਮਿੱਤਰ ਮਿਲ ਸਕਦਾ, ਤੇਰੀ ਲੋੜਾਂ ਦੀ ਪੂਰਤੀ ਹੋ ਸਕਦੀ ਹੈ। ਪਤਨੀ ਮਿਲ ਗਈ ਹੈ, ਪਤੀ ਮਿਲ ਗਿਆ, ਕੋਈ ਲੋੜਾਂ ਦੀ ਪੂਰਤੀ ਹੋ ਸਕਦੀ। ਪੁੱਤਰ ਮਿਲ ਗਿਆ, ਧਨ ਸੰਪਦਾ ਮਿਲ ਗਈ ਹੈ, ਲੋੜਾਂ ਦੀ ਪੂਰਤੀ ਹੋ ਸਕਦੀ ਹੈ, ਸੁੱਖ ਨਹੀਂ ਮਿਲ ਸਕਦਾ। ਨਹੀਂ ਤੇ ਹਰ ਪੁੱਤਰ ਵਾਲਾ ਸੁਖੀ ਹੋਵੇ, ਹਰ ਮਿੱਤਰਾਂ ਵਾਲਾ ਮਨੁੱਖ ਸੁਖੀ ਹੋਵੇ, ਹਰ ਪਤਨੀ ਵਾਲਾ ਜਾਂ ਹਰ ਪਤਨੀ ਪਤੀ ਵਾਲੀ ਸੁਖੀ ਹੋਣੀ ਚਾਹੀਦੀ ਹੈ। ਜਗਤ ਦੇ ਵਿੱਚ ਸੁੱਖ ਨਹੀਂ ਦਿਖਾਈ ਦਿੰਦਾ।